ਪਿੰਡ ਜਲਾਲ ਚ ਸਿਹਤ ਤੰਦਰੁਸਤੀ ਕੇਂਦਰ ਦੀ ਨਵੀਂ ਬਿਲਡਿੰਗ ਦਾ ਕੰਮ ਸ਼ੁਰੂ। ਕਰੀਬ 26 ਲੱਖ ਰੁਪਏ ਦੀ ਲਾਗਤ ਨਾਲ 5 ਮਹੀਨਿਆਂ ਵਿੱਚ ਤਿਆਰ ਹੋਵੇਗੀ ਇਮਾਰਤ। ਹਲਕਾ ਕੋਆਰਡੀਨੇਟਰ ਬੂਟਾ ਸਿੰਘ ਜਲਾਲ। ਸਥਾਨਕ ਸ਼ਹਿਰ ਭਗਤਾ ਭਾਈ ਨਜ਼ਦੀਕ ਪਿੰਡ ਜਲਾਲ ਦੇ ਵਸਨੀਕਾਂ ਲਈ ਖੁਸ਼ੀ ਦੀ ਗੱਲ ਹੈ ਕਿ ਇੱਥੇ ਸਿਹਤ ਤੰਦਰੁਸਤੀ ਕੇਂਦਰ ਦੀ ਨਵੀਂ ਬਿਲਡਿੰਗ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੀ ਸਰਪੰਚ ਸ਼੍ਰੀਮਤੀ ਅਮਰਜੀਤ ਕੌਰ ਅਤੇ ਹਲਕਾ ਕੋਆਰਡੀਨੇਟਰ ਬੂਟਾ ਸਿੰਘ ਜਲਾਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਵਿੱਚ ਪਹਿਲਾਂ ਬਣੀ ਇਮਾਰਤ ਤੋਂ ਪਿਛਲੇ ਕਈ ਸਾਲਾਂ ਤੋਂ ਖੰਡਰ ਬਣ ਚੁੱਕੀ ਸੀ। ਹੈਲਥ ਡਿਪਾਰਟਮੈਂਟ ਦਾ ਸਟਾਫ ਪਿਛਲੇ ਕਈ ਸਾਲਾਂ ਤੋਂ ਨਰੇਗਾ ਭਵਨ ਦੀ ਇਮਾਰਤ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਸੀ। ਉਹਨਾਂ ਦੱਸਿਆ ਕਿ ਇਸ ਇਮਾਰਤ ਅੰਦਰ ਲੇਡੀ ਡਾਕਟਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਪਿੰਡ ਦੀ ਪੰਚਾਇਤ ਵੱਲੋਂ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਇਸ ਮੰਗ ਨੂੰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਿਹਤ ਸਹੂਲਤਾਂ ਦੀ ਘਾਟ ਨੂੰ ਪੂਰਾ ਕਰਨ ਲਈ ਨਵੀਂ ਇਮਾਰਤ ਦੀ ਉਸਾਰੀ ਲਈ ਕਰੀਬ 26,99,000 ਰੁਪਏ ਦੀ ਗ੍ਰਾਂਟ ਜਾਰੀ ਕਰ ਦਿੱਤੀ ਗਈ। ਹਲਕਾ ਕੋਆਰਡੀਨੇਟਰ ਬੂਟਾ ਸਿੰਘ ਨੇ ਦੱਸਿਆ ਕਿ ਇਹ ਪ੍ਰੋਜੈਕਟ ਨਗਰ ਪੰਚਾਇਤ ਦੀ ਸਾਂਝੀ ਮਿਹਨਤ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਸੰਭਵ ਹੋਇਆ ਹੈ। ਉਹਨਾਂ ਕਿਹਾ ਕਿ ਸਿਹਤ ਸਹੂਲਤਾਂ ਦਾ ਵਧੀਆ ਪ੍ਰਬੰਧ ਕਰਨਾ ਸਰਕਾਰ ਦਾ ਮੁੱਖ ਉਪਰਾਲਾ ਹੈ, ਤਾਂ ਜੋ ਲੋਕਾਂ ਨੂੰ ਇਲਾਜ ਲਈ ਕਿਸੇ ਵੀ ਹੋਰ ਥਾਂ ਨਾ ਜਾਣਾ ਪਵੇ। ਠੇਕੇਦਾਰ ਮੁਤਾਬਕ ਨਵੀਂ ਬਿਲਡਿੰਗ ਦਾ ਕੰਮ 5 ਮਹੀਨਿਆਂ ਵਿੱਚ ਪੂਰਾ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਇਸ ਸਿਹਤ ਕੇਂਦਰ ਦੇ ਬਣਨ ਨਾਲ ਨਾ ਸਿਰਫ ਜਲਾਲ ਨਗਰ ਦੇ ਨਿਵਾਸੀਆਂ ਨੂੰ, ਸਗੋਂ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਵੀ ਉੱਚ ਪੱਧਰੀ ਇਲਾਜ ਦੀਆਂ ਸਹੂਲਤਾਂ ਮਿਲਣਗੀਆਂ। ਇਸ ਮੌਕੇ ਹੈਲਥ ਡਿਪਾਰਟਮੈਂਟ ਦੇ ਸਮੂਹ ਸਟਾਫ ਨੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਕਾਰਜ ਸਮੁੱਚੀ ਪੰਚਾਇਤ ਅਤੇ ਲੋਕਾਂ ਦੇ ਸਹਿਯੋਗ ਨਾਲ ਸਰਕਾਰੀ ਸਕੀਮਾਂ ਦੇ ਸਦਕਾ ਹੀ ਸੰਭਵ ਹੋਇਆ ਹੈ। ਉਹਨਾਂ ਨੇ ਨਗਰ ਨਿਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਸਿਹਤ ਸਹੂਲਤਾਂ ਨੂੰ ਹੋਰ ਵਧੀਆ ਬਣਾਉਣ ਲਈ ਲਗਾਤਾਰ ਯਤਨ ਜਾਰੀ ਰਹਿਣਗੇ। ਉਹਨਾਂ ਕਿਹਾ ਕਿ ਨਵੀਂ ਸਿਹਤ ਕੇਂਦਰ ਦੀ ਇਮਾਰਤ ਲੋਕਾਂ ਲਈ ਵਰਦਾਨ ਸਾਬਿਤ ਹੋਵੇਗੀ।
ਅਸੀਂ ਜੋ ਸਾਡੇ ਜਲਾਲ ਨਗਰ ਦੇ ਵਿੱਚ Health and Wellness Centre Jalal, ਜਿਹਦੀ ਬਿਲਡਿੰਗ ਖੰਡਰ ਹੋ ਚੁੱਕੀ ਸੀ, ਕਾਫੀ ਲੰਮੇ ਸਮੇਂ ਤੋਂ ਇਹਦਾ ਜਿਹੜਾ ਸਟਾਫ ਆ ਜਿਹੜਾ ਉਹ ਹੋਰ ਕਿਸੇ ਬਿਲਡਿੰਗ ਦੇ ਵਿੱਚ ਸ਼ਿਫਟ ਕਰਕੇ ਚਲਾਇਆ ਜਾ ਰਿਹਾ ਸੀ, ਤੇ ਅਸੀਂ ਇਸ ਦੀ ਮੰਗ ਆ ਜਿਹੜੀ ਪੰਜਾਬ ਸਰਕਾਰ ਤੋਂ ਰੱਖੀ ਸੀ, ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਯੋਗ ਅਗਵਾਈ ਵਾਲੀ ਸਰਕਾਰ ਤੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਾਡੀ ਮੰਗ ਨੂੰ ਪੂਰਾ ਕੀਤਾ। ਅੱਜ ਅਸੀਂ ਟੱਕ ਲਾ ਕੇ ਇਸ ਬਿਲਡਿੰਗ ਦੀ ਉਸਾਰੀ ਦਾ ਕੰਮ ਆਰੰਭ ਕਰਨ ਲੱਗੇ ਹਾਂ। ਇਸ ਕਰਕੇ ਅਸੀਂ ਸਰਕਾਰ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਮੰਗ ਨੂੰ ਪੂਰਾ ਕੀਤਾ ਤੇ ਸਿਹਤ ਦੇ ਖੇਤਰ ਦੇ ਵਿੱਚ ਇਹ ਸਾਨੂੰ ਬਹੁਤ ਜ਼ਰੂਰਤ ਸੀ ਇਸ ਬਿਲਡਿੰਗ ਦੀ, ਤੇ ਧੰਨਵਾਦ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਦਾ। ਇਹ ਜਿਹੜੀ ਗ੍ਰਾਂਟ ਹੈ, ਇਸ ਦੇ ਵਿੱਚ ਕੁੱਲ 26,99,000 ਰੁਪਏ ਦੀ ਗ੍ਰਾਂਟ ਆ। ਇਹ ਸਾਨੂੰ ਠੇਕੇਦਾਰ ਸਾਹਿਬ ਨੇ ਦੱਸਿਆ ਵੀ 26,99,000 ਰੁਪਈਆ ਲਾਗਤ ਨਾਲ ਇਹ ਤਿਆਰ ਹੋਣ ਜਾ ਰਹੀ ਹੈ ਤੇ 5 ਮਹੀਨੇ ਦਾ ਇਹਦਾ ਟਾਈਮ ਪੀਰੀਅਡ ਹੈ। ਤੇ ਸਾਡੀ ਹੁਣੇ ਠੇਕੇਦਾਰ ਸਾਹਿਬ ਨਾਲ ਗੱਲ ਹੋਈ ਹੈ, ਟਾਈਮ ਤੋਂ ਪਹਿਲਾਂ ਜਿਹੜੀ ਇਹ ਬਿਲਡਿੰਗ ਹੈ ਉਹ ਕਹਿੰਦੇ ਤੁਹਾਨੂੰ ਦੇ ਦਿੱਤੀ ਜਾਵੇਗੀ।
ਨਵੀਂ ਬਿਲਡਿੰਗ ਬਣਨ ਜਾ ਰਹੀ ਹੈ, ਕੀ ਕਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਵੀ ਇਸ ਨੂੰ ਸਾਡੀ ਖਬਰ ਨੂੰ ਦੇਖ ਰਹੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੀ ਇਸ ਖਬਰ ਨੂੰ ਅੱਗੇ ਲੋਕਾਂ ਤੱਕ ਪਹੁੰਚਾ ਰਹੇ ਹੋ। ਸਭ ਤੋਂ ਮੇਨ ਚੀਜ਼ ਇਹ ਹੈ ਕਿ ਸਾਡੇ ਪਿੰਡ ਦੇ ਜੋ ਹਸਪਤਾਲ ਆ, ਕਾਫੀ ਟਾਈਮ ਤੋਂ ਬਣਿਆ ਨਹੀਂ ਸੀ ਨਵਾਂ। ਅਸੀਂ ਇਸ ਟਾਈਮ 'ਤੇ ਨਰੇਗਾ ਭਵਨ ਦੇ ਵਿੱਚ ਕਾਫੀ ਸਾਲਾਂ ਤੋਂ ਬੈਠੇ ਸੀ, ਤਕਰੀਬਨ 15 ਸਾਲ, 15 ਸਾਲ ਹੋ ਗਏ ਸੀ ਸਾਨੂੰ। ਅਤੇ ਹੁਣ ਜੋ ਸਾਡੇ ਨਵੇਂ ਬਣੇ ਆ ਸਰਪੰਚ ਮੈਂਬਰ, ਇਹਨਾਂ ਨੇ ਬਹੁਤ ਹੀ ਸਹਿਯੋਗ ਦਿੱਤਾ। ਪਾਣੀ ਦੀ ਕਮੀ ਸੀ, ਪਾਣੀ ਦਾ ਪੂਰਾ ਕੀਤਾ। ਸਾਡਾ ਕੋਈ ਨਾ ਕੋਈ ਜੇ ਪ੍ਰੋਬਲਮ ਆਉਂਦੀ ਸੀ, ਇਹ ਹਰੇਕ ਕੋਈ ਨਾ ਕੋਈ ਮੈਂਬਰ ਸਾਡੇ ਕੋਲ ਆਉਂਦੇ ਸੀ ਕੰਮ ਕਰਾਉਣ ਵਾਸਤੇ। ਫਿਰ ਇਹਨਾਂ ਨੂੰ ਦੱਸਿਆ ਸੀ ਵੀ ਇਹ ਬਿਲਡਿੰਗ ਸਾਡੀ ਨਹੀਂ, ਵੀ ਬਣਾਈ ਜਾਵੇ, ਤਾਂ ਇਹ ਸਾਡੇ ਜੋ ਮਸਲੇ ਸੀਗੇ, ਇਹਨਾਂ ਨੇ ਉੱਪਰ ਸਰਕਾਰ ਤੱਕ ਪਹੁੰਚਾਏ ਹੈਗੇ ਆ, ਜਿਹਦੇ ਕਰਕੇ ਹੁਣ ਹੈਲਥ ਐਂਡ ਵੈਲਨੈਸ ਸੈਂਟਰ ਦੀ ਨਵੀਂ ਬਿਲਡਿੰਗ ਬਣਨ ਜਾ ਰਹੀ ਆ। ਇਹਦੇ ਵਾਸਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਜਿੰਨੇ ਵੀ ਮੈਂਬਰ ਆਏ ਨੇ, ਬਹੁਤ ਧੰਨਵਾਦ ਜੀ।